ਹਾਂਜੀ ਬਾਈ, ਸਾਰੇ ਮੇਰੇ YouTube ਦੇਖਣ ਵਾਲੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ, ਅੱਜ ਆਪਾਂ ਆਪਣੇ ਮਾਲ ਨੂੰ ਨਮਾ ਨਮਾ ਨਾ ਚਿਚੜੀ ਦੀ ਦਵਾਈ ਛੱਟ ਰਹੇ ਸੀਗੇ। ਹੁਣ ਚਿਚੜੀ ਦਾ ਥੋੜ੍ਹਾ ਜਿਹਾ ਕਹਿਰ ਵਧੀ ਜਾਂਦਾ ਗਰਮੀ ਦੇ ਵਿੱਚ। ਸੋ ਅੱਜ ਆਪਾਂ ਸੋਚਿਆ ਵੀ ਚਲੋ ਵੀਡੀਓ ਬਣਾ ਲਈਏ ਇਸ ਵਿਸ਼ੇ 'ਤੇ। ਬਾਕੀ ਤੁਹਾਨੂੰ ਮੈਂ ਦਵਾਈ ਦੱਸਾਂਗੇ ਕਿਹੜੀ ਪਾਉਣੇ ਹੁੰਦੇ ਆ। ਇਹ ਇੱਕ ਪਸ਼ੂ 'ਤੇ ਅਸੀਂ ਦੋ ਐਮ ਐਲ ਪੂਰੀ ਦੀ ਪੂਰੀ ਲਾਉਣੇ ਹੁੰਦੇ ਹੈਗੇ, ਇਹਦਾ ਚਿਚੜੀ ਨਹੀਂ ਮੁੜ ਕੇ ਛੇਤੀ ਆਉਂਦੀ ਹੈਗੀ। ਜਦੋਂ ਪਸ਼ੂ ਨਮਾ ਲਿਆ, ਨਮਾਉਣ ਤੋਂ ਬਾਅਦ ਛਿੱਟਣੀ ਆ, ਪਰ ਉਹ ਇਹ ਪਹਿਲਾਂ ਨਹੀਂ ਛਿੱਟਣੀ ਹੈਗੀ। ਨਮਾ ਕੇ ਉਦੋਂ ਬਾਅਦ ਚ ਨਮਾਉਣ ਸਾਰ ਨਾਲ ਦੀ ਨਾਲ ਇੱਕ ਪਸ਼ੂ 'ਤੇ ਇੱਕ ਲੀਟਰ ਪਾਣੀ ਦੇ ਵਿੱਚ ਪ੍ਰੈਸ਼ਰ ਵਾਲੇ ਪੰਪ ਨਾਲ ਛਿੱਟਣੀ ਨਾਲ ਦੀ ਨਾਲ ਸ਼ੁਰੂ ਕਰ ਦਿਓ। ਅਸੀਂ ਨਮਾ ਕੇ ਛਿੱਟਣ ਲੱਗਦੇ ਹੁੰਦੇ ਨਾਲ ਦੀ ਨਾਲ ਹੀ। ਹੁਣ ਨਮਾ ਨਮਾ ਕੱਲਾ ਕੱਲਾ ਪਸ਼ੂ ਪੂਰੇ ਦਾ ਪੂਰਾ ਲੀਟਰ ਇਸ ਗਾਈ 'ਤੇ ਪਾਉਣਾ ਗਾ, ਤੇ ਫਿਰ ਕੱਲਾ ਕੱਲਾ ਪਸ਼ੂ ਨਮਾਈ ਜਾਵਾਂਗੇ, ਨਾਲ ਦੀ ਨਾਲ ਨਮਾ ਕੇ ਬਸ ਉਧਰ ਲਿਜਾਈ ਜਾਵਾਂਗੇ। ਤੇ ਬਾਕੀ ਤੁਹਾਨੂੰ ਦਵਾਈ ਦਿਖਾ ਦੇਣਾ ਕਿਹੜੀ ਪਾਉਣੀ ਭਰਾਵੋ। ਇਹਦੇ ਨਾਲ ਵੀ ਛੇਤੀ ਹੁਣ ਚਿਚੜੀ ਖਤਮ ਹੋ ਜਾਣੀ ਹੈ। ਬਾਕੀ ਬਈ ਆਪਾਂ ਦਵਾਈ ਆਹ ਪਾਉਣੇ ਆ, ਇਹ ਇੱਕ ਲੀਟਰ ਦੇ ਵਿੱਚ ਦੋ ਐਮ ਐਲ ਇੱਕ ਪਸ਼ੂ 'ਤੇ ਪਾਉਣੀ ਆ। ਦੋ ਐਮ ਐਲ ਇੱਕ ਲੀਟਰ ਪਾਣੀ ਦੇ ਵਿੱਚ ਸਾਰੇ ਦਾ ਸਾਰਾ ਇੱਕ ਪਸ਼ੂ 'ਤੇ ਸਪਰੇਅ ਕਰਨੀ ਆ। ਵੱਧ ਨਹੀਂ ਪਾਉਣੀ, ਨਾ ਘੱਟ ਪਾਉਣੀ। ਇਹਦਾ ਵਧੀਆ ਰਿਜ਼ਲਟ ਆ, ਬਹੁਤ ਵਧੀਆ ਦਵਾਈ ਤੁਸੀਂ ਦੇਖ ਹੀ ਲੈਤੀ। ਬਾਕੀ ਭਰਾਓ, ਜਿਹੜੀ ਇਹ ਦਵਾਈ ਆ, ਇਹ ਤੁਸੀਂ ਪਸ਼ੂ ਦੇ ਉੱਤੇ ਨਾ ਗੋਹਾ ਗੱਟਾ ਸਾਰਾ ਲਾਹ ਕੇ ਪੈਰਾਂ ਤੋਂ ਨੇ ਸਾਈਡਾਂ ਤੋਂ ਫੇਰ ਦਵਾਈ ਮਾਰਨੀ ਹੈ, ਇਹ ਗੋਹਾ ਨਾ ਰਹੇ ਪੂਰਾ ਵੀ। ਬਾਕੀ ਜਦੋਂ ਤੁਸੀਂ ਇਹ ਦੁਬਾਰਾ ਦਵਾਈ ਛੱਟਣੀ ਆ, ਇਹ ਤੀਜੇ ਦਿਨ ਤੁਸੀਂ ਦੁਬਾਰੇ ਫੇਰ ਰਿਪੀਟ ਕਰਨੀ ਆ ਉਸ ਤਰ੍ਹਾਂ ਦੀ ਨਮਾ ਕੇ। ਉਹਦੇ ਨਾਲ ਕੀ ਆ, ਜਿਹੜੀ ਥੱਲੇ ਹੁੰਦੀ ਆ ਜਾਂ ਤਾਹਾਂ ਹੁੰਦੀ ਆ, ਉਹ ਸਾਰੀ ਖਤਮ ਹੋ ਜਾਂਦੀ ਹੈਗੀ। ਬਾਕੀ ਜਿਹੜੀ ਤੁਸੀਂ ਹੇਠਾਂ ਦਵਾਈ ਛੱਟਣੀ ਹੈਗੀ, ਉਹ ਤੁਸੀਂ ਕੋਈ ਆਪਣੀ ਆਮ ਹੋਰ ਦਵਾਈ ਛੱਟ ਸਕਦੇ ਹੋਗੇ, ਜਿਹੜੀ ਜਿਹੜਾ ਚਿਚੜੀ ਹੇਠਾਂ ਗਲੀਆਂ ਖੱਡਾਂ 'ਚ ਵੜਦੀ ਹੈਗੀ, ਵੀ ਉਹ ਕਾਸੇ ਨਾਲ ਮਰ ਸਕੇ। ਸੋ ਇਹਦਾ ਜ਼ਰੂਰ ਧਿਆਨ ਰੱਖਿਆ ਕਰੋ। ਅਤੇ ਬਾਕੀ ਜਿਹੜੀ ਇਹ ਦਵਾਈ ਆਪਣੀ ਚਿਚੜੀਆਂ ਵਾਲੀ ਪਸ਼ੂਆਂ ਦੇ ਛਿੱਟਣ ਵਾਲੀ, ਇਹ ਤੁਸੀਂ ਇਹੀ ਛਿੱਟਣੀ ਆ। ਇਹ ਤੁਸੀਂ ਤੀਜੇ ਦਿਨ ਦੁਬਾਰੇ ਰਿਪੀਟ ਕਰਨੀ ਆ। ਉਸ ਤੋਂ ਬਾਅਦ ਦੇ ਵਿੱਚ ਮੁੜ ਕੇ ਤੁਹਾਨੂੰ ਛੇ ਮਹੀਨੇ ਲੋੜ ਨਹੀਂ ਹੈਗੀ। ਟੀਕਿਆਂ ਟੀਕੇ ਲਵਾਉਣ ਦੇ ਵਿੱਚ ਆਪਾਂ ਨੂੰ ਨੁਕਸਾਨ ਹੁੰਦਾ ਗਾ, ਇਹਦੇ ਨਾਲ ਬਾਈ ਕੋਈ ਨੁਕਸਾਨ ਨਹੀਂ ਹੈਗਾ। ਇਹਦੇ ਨਾਲ ਪਸ਼ੂ ਜਮਾਂ ਸੈੱਟ ਰਹਿੰਦੇ ਨੇਗੇ, ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਬਾਕੀ ਇਹ ਤੁਸੀਂ ਛਿੱਟਣੀ ਆ ਤੜਕੇ ਸੁਬਾਹ ਦੇ ਟਾਈਮ, ਬਾਹਲੀ ਗਰਮਾਇਸ਼ ਦੇ ਵਿੱਚ ਨਹੀਂ ਛਿੱਟਣੀ, ਫਿਰ ਪਸ਼ੂ ਔਖਾ ਹੁੰਦਾ ਗਾ। ਤੁਸੀਂ ਇਹ ਤੜਕੇ ਸੁਬਾਹ ਦੇ ਟਾਈਮ ਛਿੱਟਣੀ ਆ, ਠੰਡੇ ਠੰਡੇ ਮੌਸਮ ਦੇ ਵਿੱਚ। ਬਾਕੀ ਜਿਹੜੀ ਭਰਾਓ ਤੁਸੀਂ ਇਹ ਫਰਸ਼ 'ਤੇ ਦਵਾਈ ਛਿੱਟਣੀ ਆ ਗਲੀਆਂ ਗੁਲੀਆਂ ਦੇ ਵਿੱਚ, ਇਹ ਤੁਸੀਂ ਢੋਲੀ ਨਾਲ ਛਿੱਟਣੀ ਹੈ ਸਪਰੇਅ ਵਗੈਰਾ। ਉਹ ਤੁਸੀਂ ਇੱਥੋਂ ਸਾਰੇ ਮਾਲ ਨੂੰ ਖੋਲ੍ਹ ਕੇ ਜਦੋਂ ਹੱਥ ਨੇ ਪਾਸੇ ਕਰੋਗੇ, ਜਦੋਂ ਖੋਲਣੀ ਤੋਂ ਬਦਲਦੇ ਥਾਂ ਬਦਲਦੇ ਹੋ, ਤਾਂ ਉਦੋਂ ਥੱਲੇ ਛਿੱਟਣੀ ਆ ਇਹ। ਪਸ਼ੂ ਦੇ ਖੜ੍ਹੇ ਤੋਂ ਹੋਰ ਦਵਾਈ ਨਹੀਂ ਛਿੱਟਣੀ। ਜਿਹੜੀ ਕੋਈ ਸਪਰੇਅ ਛਿੱਟਣੀ ਹੈਗੀ, ਉਹ ਪਸ਼ੂ ਜਾਣੀ ਉੱਥੇ ਫਰਕ ਪਵੇ ਘੱਟੋ ਘੱਟ ਅੱਠ ਤੋਂ ਦਸ ਘੰਟਿਆਂ ਦਾ, ਓਨਾ ਚਿਰ ਉੱਥੇ ਪਸ਼ੂ ਨਾ ਕਰੋ। ਅੱਠ ਦਸ ਘੰਟੇ ਦੇ ਵਿੱਚ ਉਹ ਦਵਾਈ ਦਾ ਅਸਰ ਹੇਠਾਂ ਛਿੱਟੀ ਦਾ ਖਤਮ ਹੋ ਜਾਂਦਾ ਗਾ। ਸੋ ਇਹਨਾਂ ਗੱਲਾਂ ਦਾ ਜ਼ਰੂਰ ਬਾਈ ਧਿਆਨ ਰੱਖਿਆ ਕਰੋ ਵੀ ਜਦੋਂ ਕੋਈ ਦਵਾਈ ਛਿੱਟਣ ਦਾ ਪਸ਼ੂ ਇੱਥੋਂ ਅੱਠ ਦਸ ਘੰਟੇ ਖੁਰਲੀ ਤੋਂ ਖੁਰਲੀ ਬਦਲ ਕੇ ਹੋਰ ਪਾਸੇ ਖੜ੍ਹਨੇ ਚਾਹੀਦੇ ਆ। ਸੋ ਠੀਕ ਆ ਬਾਈ, ਅੱਗੇ ਕਿਸੇ ਹੋਰ ਨਵੀਂ ਵੀਡੀਓ ਨਾਲ ਜ਼ਰੂਰ ਮਿਲਾਂਗੇ। ਤਦ ਤੱਕ ਲਈ ਧੰਨਵਾਦ।